ਬ੍ਰਹਮ ਗਿਆਨ ਦਾ ਦਾਨ ਕਿਵੇਂ ਮਿਲਦਾ ਹੈ? ਇੰਗਲੈਂਡ ਵਿੱਚ ਜਦੋਂ ਸੰਤ ਈਸ਼ਰ ਸਿੰਘ ਜੀ ਮਹਾਰਾਜ ਆਏ, ਵੁਲਵਰਹੈਂਪਟਨ ਚਰਨ ਪਾਉਂਦੇ ਫਿਰਦੇ ਸਨ। ਸਾਧ ਸੰਗਤ, ਬੜੀ ਇੱਛਾ ਭਾਵਨਾ ਸਾਰਿਆਂ ਦੀ ਹੁੰਦੀ ਵੀ ਭਾਵੇਂ ਸਾਡੇ 5 ਮਿੰਟ ਹੀ ਮਹਾਰਾਜ ਚਰਨ ਪਾ ਜਾਣ, ਵੀ ਸਾਡਾ ਘਰ ਪਵਿੱਤਰ ਹੋ ਜਾਵੇਗਾ। ਖੈਰ, ਉਹ ਬਹੁਤ ਸਾਰੇ ਚਰਨ ਪਾਉਂਦੇ ਫਿਰਦੇ। ਇੱਕ ਮਾਈ ਉੱਥੇ ਸੇਵਾਦਾਰ ਸੀ ਨਾਲ, ਭਾਈ ਮੇਰਾ ਨਾਲ ਘਰੇ ਹੀ ਆ, ਮੇਰੇ ਜ਼ਰੂਰ ਚਰਨ ਪਵਾਓ, ਜ਼ਰੂਰ ਚਰਨ ਪਵਾਓ। ਸਾਧ ਸੰਗਤ, ਮਹਾਰਾਜ ਜੀ ਕਹਿੰਦੇ, ਚੰਗਾ ਭਾਈ, ਚਲੋ ਮਾਤਾ ਦੇ। ਮਾਈ ਆਈ ਦਬਾ ਦਬ, ਨਾਲੇ ਘਰ ਸੀ, ਕਦੋਂ ਘਰ ਛੱਡ ਕੇ। ਬੜੇ ਤਿਆਰੀ ਵੀ ਨਾ ਹੋਈ ਵਿਚਾਰੀ ਤੇ ਛੇਤੀ ਦੇ ਨੇ ਮਹਾਰਾਜ ਜੀ ਨਾਲ ਸਿੰਘ ਹੁੰਦੇ ਬਹੁਤ ਸਾਰੇ। ਮੈਨੂੰ ਇਹ ਜੋ ਗੱਲ ਹੈ ਸਾਧ ਸੰਗਤ, ਅੱਜ ਕੈਨੇਡਾ 'ਚ ਰਹਿੰਦਾ ਭਾਈ ਮੋਹਨ ਸਿੰਘ, ਉਹ ਹਰ ਵਕਤ ਤਕਰੀਬਨ ਮਹਾਰਾਜ ਦੇ ਨਾਲ ਰਿਹਾ ਕਰਦਾ। ਉਹਨੂੰ ਬੜੀ ਯਾਦ ਸੀ ਜਿਹੜੇ ਮਹਾਰਾਜ ਦੇ ਇਹੋ ਜਿਹੇ ਕੌਤਕ ਸਨ। ਕਹਿਣ ਲੱਗੇ ਮਹਾਰਾਜ ਚਲੇ ਗਏ, ਅਜੇ ਕੋਈ ਚਾਦਰ ਚੂਦਰ ਵੀ ਨਹੀਂ ਵਿਛਾਈ। ਮਹਾਰਾਜ ਕਹਿੰਦੇ, ਕੋਈ ਨਾ ਭਾਈ, ਚਾਦਰ ਦੀ ਕੋਈ ਲੋੜ ਨਹੀਂ। ਮਹਾਰਾਜ ਜੀ ਬੈਠ ਗਏ, ਉਵੇਂ ਬੈਠੇ। ਹਾਂ ਭਾਈ, ਕੋਈ ਗੱਲ ਕਰਨੀ ਹੈ ਤਾਂ ਕਰ, ਟਾਈਮ ਥੋੜ੍ਹਾ ਕਿ ਮਹਾਰਾਜ ਨੇ ਬਹੁਤ ਘਰੀਂ ਜਾਇਆ ਕਰਨਾ। ਕਹਿਣ ਲੱਗੀ, ਮਹਾਰਾਜ, ਮੇਰੀ ਇੱਕ ਬੇਨਤੀ। ਮਹਾਰਾਜ ਬੜੇ ਗੌਰ ਨਾਲ ਸੁਣਦੇ ਆ, ਸਾਰਿਆਂ ਦੀ ਸੁਣਦਿਆ ਕਰਦੇ, ਜਿਨ੍ਹਾਂ ਨੇ ਦਰਸ਼ਨ ਕੀਤੇ ਉਹਨਾਂ ਨੂੰ ਪਤਾ ਕਿ ਮਹਾਰਾਜ ਜੀ ਕੌਣ ਸਨ। ਸਾਧ ਸੰਗਤ, ਹਰ ਇੱਕ ਨੇ ਉਹਨਾਂ ਨੂੰ ਜਾਣਿਆ ਨਹੀਂ।